ਅੱਗੇ
ਪੰਦਰਾਂ ਪੰਦਰਾਂ ਸੈੱਟ ਲਾ ਲਓ ਐਂ।
ਤੋਂ ਪਹਿਲਾਂ ਆਹ ਲਵਾ।
ਕਿਹੜੇ?
ਉਹ ਕਹਿੰਦਾ ਛਾਤੀ ਨਾਲ ਕਿਹੜੇ ਰੈਪ ਹੁੰਦੇ ਆ ਇਹ?
ਇੰਨੀ ਅੰਗਰੇਜ਼ੀ ਤੇ।
ਚੈਸਟ ਤੇ ਵਾਲੇ ਉਹ ਜੰਪ ਲੈ ਲੈ ਕੇ।
ਸ਼ਾਵਾ, ਚੱਲ ਸ਼ਾਵਾ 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 ਸ਼ਾਵਾ, ਚੱਲ ਚੱਲ ਚੱਲ, ਸ਼ਾਵਾ ਸ਼ਾਵਾ ਮੁੰਡਿਓ, ਧਿਆਨ ਨਾਲ, ਕਾਹਲੀ ਨਹੀਂ ਕਰਨੀ, ਹੌਲੀ ਹੌਲੀ ਸਿੱਖ ਜਾਂਗੇ।
ਸ਼ਾਬਾਸ਼ ਸ਼ਾਬਾਸ਼। ਆਹ ਸਾਰੀ ਲਾ ਗਿਆ ਮੁੰਡਾ ਓਏ,
ਦਿਨ ਪਹਿਲਾਂ ਆਪਣਾ
ਸਾਰੀ ਲਾ ਉਹ ਪੰਦਰਾਂ ਹੀ ਲਾਈ ਜਾਣਾ ਬਸ, ਬਾਹਲਾ ਹਾਰਟ ਫਿਰ ਤੇਜ਼ ਚੱਲਣ ਲੱਗ ਗਿਆ ਨਾ।
ਬਾਹਲੇ ਨਾ ਲਾਇਓ। ਹਾਂ, ਸਹੀ ਲਾ ਰਹੇ ਫੌਜੀ ਸਾਹਿਬ, ਮਾੜਾ ਦੱਸਿਆ ਕਰੋ ਤੁਸੀਂ।
ਸਹੀ ਹੈ, ਸਹੀ ਹੈ।
ਸਰੀਰ ਅੱਜ ਬੋਲਣ ਲਾ ਦੇਣਾ ਮਿੱਤਰਾ ਤੇਰਾ। ਐ ਆ ਬਈ, ਐ ਘਰੋਂ ਲੈ ਕੇ ਜਾਣੇ ਪੈਂਦੇ ਚੋਬਰਾ ਤਾਂ ਜਿਹੜਾ ਇਹਦਾ ਢਿੱਡ ਜਾ ਕਰਨਾ ਸੈੱਟ ਗਿਆ ਹੋਇਆ ਪਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣਾ ਬਾਈ ਫੌਜੀ ਆਇਆ ਸੀ ਵੀਹ ਦਿਨਾਂ ਲਈ ਛੁੱਟੀ ਤੇ, ਇਹ ਕਹਿੰਦਾ ਤੜਕੇ ਸੁਬਾਹ ਸਾਇਕਲਿੰਗ ਕਰਨ ਜਾਇਆ ਕਰਾਂਗੇ, ਨਾਲੇ ਤੁਹਾਡਾ ਜ਼ੋਰ ਲਵਾਇਆ ਕਰੂੰਗਾ। ਹੈਂ, ਠੀਕ ਹੈ ਬਾਈ।
ਹਾਂ, ਸਹੀ ਹੈ।
ਇਹ ਬੰਦੇ ਨੂੰ ਡਿੱਕੀ ਜਾਂਦੇ ਅਸੀਂ, ਆ ਗਿਆ ਬਾਹਰ ਖੋਲ ਕੇ।
ਸਵਾਗਤ ਹੈ ਜੀ।
ਸਵਾਗਤ ਹੈ ਆਪਕਾ, ਆ ਜਾਓ ਆ ਜਾਓ।
ਤੁਸੀਂ ਬੂਟ ਬਹੁਤ ਸੋਹਣੇ ਪਾਏ ਆ।
ਬੂਟ ਤਾਂ ਪਾ ਲੈਂਦਾ। ਆ ਜਿਹੜਾ ਸਵੇਰੇ ਸਵਾਦ ਆ ਨਾ ਬਈ ਸਾਈਕਲ ਚਲਾਉਣ ਦਾ, ਉਹ ਸਵਾਦ ਹੀ ਅੱਡ ਆ ਬਈ। ਤੇ ਬਾਈ ਫੌਜੀ ਨੇ ਸਪੀਕਰ ਰੱਖ ਰੱਖਿਆ ਨਾਲ, ਨਾਲ ਨਾਲ ਬਾਣੀ ਵਾਲੇ ਗਾਣੇ ਲਾਈ ਜਾਂਦਾ ਤੇ ਫੁੱਲ ਸਵਾਦ ਆਈ ਜਾਂਦਾ ਬਈ। ਤੇ ਸੋਚਿਆ ਬਹੁਤ ਦਿਨਾਂ ਦਾ ਸੀ ਵੀ ਜਾਇਆ ਕਰਾਂਗੇ ਸੁਬਾਹ ਸਾਈਕਲਾਂ ਤੇ, ਪਰ ਇੱਕ ਦੋ ਦਿਨ ਵਗ ਜਾਂਦੇ ਸੀ, ਫੇਰ ਫਿਰ ਰਹਿ ਜਾਂਦੇ ਸੀ, ਪਰ ਹੁਣ ਆਪਾਂ ਲਗਾਤਾਰ ਹੋਵਾਂਗੇ ਜਦੋਂ ਤੱਕ ਫੌਜੀ ਬਾਈ ਹੈਗਾ। ਉਸ ਤੋਂ ਬਾਅਦ ਵੀ ਵੀਹ ਦਿਨ ਲਈ ਹੈਗਾ, ਡੇਲੀ ਜਾਇਆ ਕਰਾਂਗੇ ਹੁਣ ਤੇ ਡੇਲੀ ਵੀਡੀਓ ਪਾਇਆ ਕਰਾਂਗੇ। ਵਾਹਿਗੁਰੂ ਜੀ। ਗੁਰੂ ਘਰ ਆ ਗਏ ਜੀ, ਸੰਗਤ ਪਿੰਡ ਦਾ। ਤੇ ਬਾਬਾ ਐ ਚੜ੍ਹਦੀ ਕਲਾ 'ਚ ਰੱਖੇ ਤੇ ਡੇਲੀ ਜਾਇਆ ਕਰੀਏ ਬਸ। ਵਾਹਿਗੁਰੂ। ਆ ਜਿਹੜਾ ਸੂਰਜ ਦਾ ਜਿਹੜਾ ਹੈਗਾ ਨਾ ਸਨਰਾਈਜ਼, ਇਹ ਸਵੇਰੇ ਹੀ ਮਿਲਦਾ। ਤੇ ਮੌਸਮ ਦੇਖੋ ਕਿ ਸੱਤ ਅੱਠ ਵਜੇ ਉੱਠ ਕੇ ਆਣਾ, ਆਹ ਚੀਜ਼ ਨਹੀਂ ਮਿਲਣੀ ਜਿਹੜੀ ਆ ਸੁਬਾਹ ਮਿਲਦੀ ਆ ਸਵੇਰੇ। ਕਿਆ ਬਾਤਾਂ ਹੀ ਆ, ਉਹਦਾ ਸੂਰਜ ਅੱਧਾ ਥੱਲੇ ਆ ਅੱਧਾ ਤਾਂ, ਤੇ ਦੇਖਣ ਦਾ ਹੀ ਬੜਾ ਸਵਾਦ ਆਈ ਜਾਂਦਾ। ਤੇ ਬਾਕੀ ਸਵੇਰ ਸੀ ਜੀ ਕਰਦਾ ਸਾਈਕਲਾਂ ਖਿੱਚੀ ਚੱਲ ਗਏ ਬਸ। ਬਹੁਤ ਸੋਹਣਾ ਮਾਹੌਲ ਆ। ਤੇ ਬਾਈ ਕੋਸ਼ਿਸ਼ ਕਰਿਆ ਕਰੋ ਸੁਬਾਹ ਉੱਠਣ ਦੀ, ਤੇ ਆਪਾਂ ਵੀ ਕਰਿਆ ਕਰਾਂਗੇ। ਤੇ ਸੁਬਾਹ ਸਵਾਦ ਹੀ ਅੱਡ ਆ ਬਾਈ। ਤੇ ਬਾਈ ਦੇਖੋ ਫੌਜੀ ਅੱਜ ਕੀ ਕੁਛ ਕਰਾਉਂਦਾ, ਉਹਦੇ ਹਿਸਾਬ ਨਾਲ ਕਰਾਂਗੇ ਸਾਰਾ ਕੁਛ। ਤੇ ਬਾਈ ਇੱਕ ਪਿੰਕਾ ਆ ਕੇ ਹੈਰੀ ਮੰਡੇਰ, ਉਹਨਾਂ ਨੂੰ ਆਪਾਂ ਫੋਲੋ ਕਰਨ ਜਾ ਰਹੇ ਆ।
ਉਹਨਾਂ ਦਾ ਚੈਲੰਜ ਤਾਂ ਆਪਾਂ ਨਹੀਂ, ਪਰ ਆਪਾਂ ਕੋਸ਼ਿਸ਼ ਕਰਾਂਗੇ ਹੌਲੀ ਹੌਲੀ ਆਪਦੇ ਆਪ ਨੂੰ ਵਧਾਉਣ ਦੀ, ਮਤਲਬ ਹੌਲੀ ਹੌਲੀ ਡੰਡ ਡੁੰਡ ਲਾਇਆ ਕਰਾਂਗੇ, ਸਾਰਾ ਕੁਝ ਕਰਿਆ ਕਰਾਂਗੇ ਆਪਦੇ ਸਰੀਰ ਦੇ ਹਿਸਾਬ ਨਾਲ। ਲਓ ਬਈ, ਆਏ ਇੱਕ ਬੰਦਾ ਚੱਕਣ ਦੇਖਿਆ, ਉੱਠਿਆ, ਉੱਠ ਹੀ ਗਿਆ ਤੂੰ। ਜੇ ਸੁੱਤਾ ਪਿਆ ਹੁੰਦਾ ਨਾ, ਫਿਰ ਨਾ ਪੈੜੀ ਬਹੁਤ ਹੋਣੀ ਸੀ।
ਉੱਠਿਆ ਹੋਇਆ ਹੀ ਸੀਗਾ।
ਠੀਕ ਹੈ, ਠੀਕ ਹੈ ਸਰ, ਆ ਜਾਓ। ਹਾਂ, ਤੈਨੂੰ ਫਿੱਟ ਕਰਨੇ ਆਏ ਆ।
ਤੇਰੀ ਉਹ ਪਹਿਲਵਾਨ ਚੱਲ।
ਵਿੱਚ ਬਾਹਰ ਸਾਲਾ ਜ਼ੂਮ ਕਰ, ਜ਼ੂਮ ਮੜਾ।
ਹਾਂ, ਇਹ ਦਿਖਦੇ ਹੀ ਨਹੀਂ, ਹਨੇਰਾ ਹੀ ਬੜਾ ਕਰ ਛੱਡਿਆ। ਆ ਜਾ,
ਨਿੱਕੇ ਨਿੱਕੇ ਫਲ।
ਸਰੀਰ ਅੱਜ ਬੋਲਣ ਲਾ ਦੇਣਾ ਮਿੱਤਰਾ ਤੇਰਾ। ਆਏ ਆ ਬਈ, ਐਂ ਘਰੋਂ ਲੈ ਕੇ ਜਾਣੇ ਪੈਂਦੇ ਆ ਚੋਬਰਾ। ਤਾਂ ਜਿਹੜਾ ਇਹਦਾ ਢਿੱਡ ਜਾ ਕਰਨਾ ਸੈੱਟ ਗਿਆ ਹੋਇਆ ਪਿਆ। ਤਿਆਰ ਹੈ ਆਪਣੇ ਜਵਾਨ। ਇਹ ਹੈ ਜੀ ਫੌਜੀ ਸਾਹਿਬ। ਹੋਰ ਫੌਜੀ ਸਾਹਿਬ, ਠੀਕ ਹੋ? ਤੁਸੀਂ ਲਵਾਉਣੇ ਆ ਵੀਹ ਦਿਨ, ਤੁਸੀਂ ਲਵਾਉਣੇ ਆ ਹੁਣ ਡੇਲੀ। ਹਾਂ, ਭਲਵਾਨ ਤਾਂ ਠਾ ਲਿਆ। ਠੀਕ ਹੈ ਸਰ, ਲਵਾਏਗਾ ਬਈ। ਉਸ ਤੋਂ ਬਾਅਦ ਅਸੀਂ ਆਪ ਹੀ ਹੌਲੀ ਹੌਲੀ ਫਿਰ ਸਾਨੂੰ ਆਦਤ ਜੀ ਪੈ ਜਾਊਗੀ।
ਪਹਿਲਵਾਨ ਸਾਲਿਆ ਪਹਿਲੀ ਗੱਲ ਤਾਂ।
ਹਾਂ, ਤੇ ਬਾਕੀ ਐ ਨਹੀਂ ਬਈ, ਸਰੀਰ ਸਾਂਭਣਾ ਚਾਹੀਦਾ। ਜ਼ਰੂਰੀ ਨਹੀਂ ਮੇਰੇ ਡੌਲੇ ਹੈ ਨਹੀਂ, ਪਰ ਜਾਨ ਜ਼ਰੂਰੀ ਹੈ ਸਰੀਰ 'ਚ, ਬਿਮਾਰੀ ਨਹੀਂ ਲੱਗਦੀ ਹੈ ਨਾ। ਸਰੀਰ ਨੂੰ ਚਲਾਵਾਂਗੇ ਫੇਰ ਹੀ ਵਧੀਆ। ਕਿਉਂ ਫੌਜੀ ਸਾਹਿਬ? ਪਤਲੇ ਮੋਟੇ ਦਾ ਤਾਂ ਕੋਈ ਚੱਕਰ ਨਹੀਂ ਹੈ ਚਾ। ਠੀਕ ਹੈ ਬਈ, ਨਾਲੇ ਬਿਮਾਰੀਆਂ ਤੋਂ ਬਚਿਆ ਰਹਿੰਦਾ, ਨਸ਼ਿਆਂ ਤੋਂ ਬਚਿਆ ਰਹਿੰਦਾ।
ਮੈਂ ਪਤਾ ਕਿੰਨੇ ਫੋਨ ਕੀਤਾ?
ਗੱਪੀ।
ਇੱਕ ਫੋਨ ਦਾ ਕੀਤਾ ਸੀਗਾ ਮੈਂ ਮੈਂ ਕਿਹਾ ਚੱਲ ਦੇਖ ਇੱਕ ਵਾਰੀ ਉੱਠਦਾ ਕਿ ਨਹੀਂ ਹੁੰਦਾ।
ਉਹ ਦੇਖੋ, ਸੂਰਜ ਡੁੱਬ ਗਿਆ। ਆਪਣੇ ਨੂੰ ਨਜ਼ਾਰਾ ਦਿਖਾਉਣ ਵਾਸਤੇ ਹੀ ਆਇਆ ਸੀ ਦੋ ਮਿੰਟ, ਫੇਰ ਉੱਠੂਗਾ। ਹੁਣ ਦੌੜ ਵੀ ਲਾਵਾਂਗੇ ਬਈ, ਆ ਮੁੰਡੇ ਦੀ ਦੌੜ ਹੀ ਲਵਾਉਣੀ ਆ। ਖੜਾ ਦੋ ਬਈ,
ਪਹਿਲਵਾਨ
ਆ ਜਾਓ, ਆ ਜਾਓ।
ਪਹਿਲਵਾਨ ਅੱਜ ਪਹਿਲਾਂ
ਡੌਲਾ ਦਾ ਤੇਰਾ ਮੁੰਡਾ ਆ ਰਿਹਾ ਟੀ-ਸ਼ਰਟ ਤੋਂ ਬਾਹਰ। ਸਰੀਰ ਤਾਂ ਇਹਦਾ ਹੈਗਾ, ਮੈਂ ਕਹਦੇ ਜਿੰਮ ਵਾਲਾ ਵਾ, ਮਾੜੀ ਜਿਹੀ ਮਿਹਨਤ ਲਾਵੇ ਨਾ, ਪੂਰਾ ਵਧੀਆ ਬਣ ਜੇ।
ਪਹਿਲਵਾਨ ਅੱਜ ਕੀ ਕੀ ਲਵਾਏਗਾ ਸਾਨੂੰ?
ਤੁਹਾਡੇ ਆਉਣ ਤੋਂ ਪਹਿਲਾਂ ਹੀ ਮੈਂ ਕਿਹਾ ਡੰਡ ਡੁੰਡ ਲਾ ਕੇ।
ਤੂੰ ਦੱਸ ਬਈ, ਕੀ ਲਾਏਗਾ, ਲਵਾਏਗਾ?
ਉਹ ਇਹਦੀਆਂ ਐਕਸਰਸਾਈਜ਼ਾਂ ਨਾ ਪੁੱਛੋ, ਇਹਦੀਆਂ ਆਪਾਂ ਲਾ ਨਹੀਂ ਸਕਦੇ ਜਿਹੜੀਆਂ।
ਆ ਬਈ ਮੋਟੀਵੇਸ਼ਨ ਹੋਏ ਆ ਅਸੀਂ ਪਿੰਕਾ ਯਾਰ ਤੇ ਹੈਰੀ ਮੰਡੇਰ ਤੋਂ, ਤੇ ਮੋਟੀਵੇਸ਼ਨ ਆ ਭੱਜ ਰਹੇ ਆ। ਤੇ ਵਧੀਆ ਇਹੋ ਜਿਹੀਆਂ ਵੀਡੀਓ ਦੇਖ ਕੇ ਯਾਰ ਕਾਪੀ ਕਰਿਆ ਕਰੋ ਇਹਨਾਂ ਨੂੰ, ਹਨਾ ਕਿ ਨਹੀਂ ਬਾਈ ਫੌਜੀ ਸਾਹਿਬ? ਚੰਗੀਆਂ ਚੀਜ਼ਾਂ ਨੂੰ ਕਾਪੀ ਕਰਿਆ ਕਰੋ। ਪਹਿਲਾਂ ਅਸੀਂ ਸਾਇਕਲਿੰਗ ਵਾਲੇ ਪਾਸੇ ਗਏ ਸੀ, ਉਹ ਵੀ ਚਲੋ ਅਸੀਂ ਸੋਚਿਆ ਵਧੀਆ ਚੀਜ਼ ਸੀ, ਹਨਾ।
ਇਹ ਚੱਪਲਾਂ ਦੀ ਨਾ ਬਣਾ ਦੀ, ਇਹ ਚੱਪਲਾਂ ਦੀ ਨਾ ਬਣਾ ਦੀ ਕਿਤੇ।
ਹੁਣ ਅਸੀਂ ਰਨਿੰਗ ਵਾਲੇ। ਚੱਪਲਾਂ 'ਚ ਕੀ ਲੈ, ਇਹ ਪਹਿਲਾ ਦਿਨ ਸੀ ਨਾ ਬਾਈ ਦਾ, ਆਪਾਂ ਦੱਸਿਆ ਵੀ ਨਹੀਂ ਉਹਨੂੰ, ਤਾਂ ਕਰਕੇ। ਠੀਕ ਹੋ ਫੌਜੀ ਸਾਹਿਬ? ਪੱਟੂ ਸਪੀਕਰ ਵੀ ਨਾਲ ਹੀ ਚੱਕੀ ਫਿਰਦਾ। ਸ਼ਾਵਾ ਸ਼ਾਵਾ, ਚੱਲ ਚੱਲ, ਸ਼ਾਵਾ ਸ਼ਾਵਾ ਸ਼ਾਵਾ। ਕੋਈ ਨਾ, ਅੱਜ ਪਹਿਲਾ ਦਿਨ ਆ, ਹੌਲੀ ਹੌਲੀ। ਲੋ ਜੀ, ਫੌਜੀ ਸਾਹਿਬ ਸਪਾਟਿਆਂ ਲਈ ਤਿਆਰ ਕਰ ਰਹੇ ਆ ਮਸ਼ੀਨ।
ਅੱਗੇ
ਪੰਦਰਾਂ ਪੰਦਰਾਂ ਸੈੱਟ ਲਾ ਲਓ ਐ।
ਤੋਂ ਪਹਿਲਾਂ ਆਹ ਲਵਾ।
ਕਿਹੜੇ?
ਉਹ ਕਹਿੰਦਾ ਛਾਤੀ ਨਾਲ ਕਿਹੜੇ ਰੈਪ ਹੁੰਦੇ ਆ ਇਹ?
ਇੰਨੀ ਅੰਗਰੇਜ਼ੀ ਤੇ।
ਚੈਸਟ ਚ ਵਾਲੇ ਉਹ ਜੰਪ ਲੈ ਲੈ ਕੇ। ਹਾਂ,
ਸ਼ਾਵਾ, ਚੱਲ ਸ਼ਾਵਾ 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 ਸ਼ਾਵਾ, ਚੱਲ ਚੱਲ, ਸ਼ਾਬਾਸ਼। ਕਿੰਨੇ ਪੰਦਰਾਂ ਲਾਉਣੇ ਬਈ ਫੌਜੀ?
ਪੰਦਰਾਂ ਪੰਦਰਾਂ ਲਾ।
ਐ ਖੜਾ ਵੀ ਹੋਣਾ ਨਾਲ।
ਸਪਾਟੇ ਦਾ ਖੜਾ ਹੋ ਕੇ ਲਾਏਗਾ। ਪੱਟ ਤਾਂ ਇੱਦਾਂ ਹੀ ਲਾ ਦੇ।
ਠੀਕ ਹੈ। ਇਹ ਹੈ ਜੀ ਪੰਜਾਬ, ਪੰਜਾਬ ਦੀ ਜਵਾਨੀ।
ਜਾ ਜਵਾਨ।
ਚੱਲ ਚੱਲ, ਸ਼ਾਵਾ ਸ਼ਾਵਾ ਮੁੰਡਿਓ, ਧਿਆਨ ਨਾਲ, ਕਾਹਲੀ ਨਹੀਂ ਕਰਨੀ, ਹੌਲੀ ਹੌਲੀ ਸਿੱਖ ਜਾਂਗੇ।
ਸ਼ਾਬਾ ਸ਼ਾਬਾ। ਆਹ ਤਾਰੀ ਲਾ ਗਿਆ ਮੁੰਡਾ ਓਏ,
ਦਿਨ ਪਹਿਲਾਂ ਆਪਣਾ,
ਤਾਰੀ ਲਾ। ਉਹ ਪੰਦਰਾਂ ਹੀ ਲਾਈ ਜਾਣਾ ਬਸ, ਬਾਹਲਾ ਹਾਰਟ ਫਿਰ ਤੇਜ਼ ਚੱਲਣ ਲੱਗ ਗਿਆ ਨਾ।
ਬਾਹਲੇ ਨਾ ਲਾਇਓ। ਹਾਂ, ਸਹੀ ਲਾ ਰਿਹਾ ਫੌਜੀ ਸਾਹਿਬ? ਮਾੜਾ ਦੱਸਿਆ ਕਰੋ ਤੁਸੀਂ।
ਸਹੀ ਹੈ, ਸਹੀ ਹੈ।
ਸ਼ਾਬਾਸ਼ ਸ਼ਾਬਾਸ਼ ਮੁੰਡਿਓ। ਜੀ ਸਾਡੀ ਪਹਿਲੀ ਸਵੇਰ ਹੋ ਗਈ ਹੈ ਕੰਪਲੀਟ। ਹੋਰ ਜੀ, ਵਧੀਆ ਰਿਹਾ ਅੱਜ ਦਾ ਦਿਨ?
ਪਹਿਲੀ ਐਕਸਰਸਾਈਜ਼ ਹੋ ਗਈ ਕੰਪਲੀਟ, ਪਰ ਹਜੇ ਆਏ ਪਹਿਲਾਂ ਵਰਗੀ ਸਫਾਈ
ਐਕਸਰਸਾਈਜ਼ ਤਾਂ ਆਪਾਂ ਹਲੇ ਸ਼ੁਰੂ ਹੀ ਨਹੀਂ ਕੀਤੀਆਂ, ਹਾਲੇ ਤਾਂ ਵਾਰਮ ਅਪ ਹੀ ਕਰੀ ਜਾਂਦੇ ਮਿੱਤਰਾ।
ਹਜੇ ਵਾਰਮ ਅਪ ਹੀ ਹੈ, ਕਿਉਂਕਿ ਸਟੈਮਿਨਾ ਹਿੱਲੇ ਹੋਏ ਆ।
ਹਾਂ, ਹੌਲੀ ਹੌਲੀ, ਕੋਈ ਗੱਲ ਨਹੀਂ, ਲੈ ਕੇ ਆਵਾਂਗੇ ਸਰੀਰ ਨੂੰ ਪੀਕ ਤੇ।
ਪਹਿਲਾਂ ਵਰਗੀ ਕੋਈ ਨਾ, ਜਿੰਨਾ ਟਾਈਮ ਤਾਂ ਫੌਜੀ ਆ, ਇਸ ਤੋਂ ਬਾਅਦ ਚ ਵੀ
ਅੱਛਾ, ਬਸ ਆਪਾਂ ਹੌਸਲਾ ਨਹੀਂ ਤੋੜਨਾ, ਆਪਾਂ ਮਾੜਾ ਜਿਹਾ ਇੱਕ ਸੁਸਤੀ ਚ ਵਰਤ ਰਹੇ ਨਾ, ਉੱਥੇ ਕੰਮ ਖਰਾਬ ਹੋ ਜਾਂਦਾ।
ਖੁਰਾਕ ਵਧੀਆ ਰੱਖਾਂਗੇ ਨਾਲ ਅਸੀਂ ਹੁਣ ਜਾ ਕੇ ਸ਼ੇਕ ਸ਼ੂਕ ਪੀਂਦੇ ਆ।
ਹਾਂ, ਬਸ ਖੁਰਾਕ ਤਾਂ ਤੂੰ ਆਪ ਹੀ ਬਣਾ ਲਿਆ ਕਰੀ ਘਰੇ ਆਪਦੇ ਹਿਸਾਬ ਨਾਲ। ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮਿਲਦੇ ਆਂ ਕੱਲ। ਤੇ ਆ ਸਾਹਮਣੇ ਦੇਖੋ ਬੱਦਲ ਦੇ ਕਿਆ ਨਜ਼ਾਰੇ ਆ ਯਾਰ। ਤੇ ਬੰਦੇ ਅਸੀਂ ਚਾਰ ਆ, ਸਾਈਕਲ ਤਿੰਨ, ਤੇ ਚੱਲਦੇ ਆ। ਹੋਰ ਫੌਜੀ ਸਾਹਿਬ, ਠੀਕ ਹੋ?
ਠੀਕ ਆ ਵੀ, ਠੀਕ।
ਬਹੁਤ ਵਧੀਆ ਤਿਆਰੀ ਲਵਾਈ ਫੌਜੀ ਸਾਹਿਬ। ਅਸੀਂ ਹੌਲੀ ਹੌਲੀ ਸਟੈਮਿਨਾ ਬਣ ਜੂ ਹਨਾ, ਟਾਈਮ ਤਾਂ ਲੱਗੂਗਾ ਮਾੜਾ ਜਿਹਾ, ਕਿਉਂਕਿ ਕਦੇ ਇੰਨੀ ਮਿਹਨਤ ਲਾਈ ਨਹੀਂ।
ਥੋੜਾ ਥੋੜਾ ਕਰੀ ਜਾ।
ਹਾਂ, ਚਲੋ ਗੱਡੀ ਸਟਾਰਟ ਆ ਆਪਣੀ। ਚਲੋ ਸਰ, ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਚੱਲੇ ਆ ਘਰਾਂ ਕਿੰਨੀ।